ਪਰਮ ਸਤਿਕਾਰਯੋਗ ਸਰੋਤਾ ਗਣੋ, ਵਿਸ਼ਵ ਦੀਆਂ ਸਦਾ ਜਿਉਂਦੀਆਂ ਰਹਿਣ ਵਾਲੀਆਂ ਪੰਜ ਜ਼ੁਬਾਨਾਂ ਵਿੱਚੋਂ ਪੰਜਾਬੀ ਬੋਲੀ ਤੇ ਪੰਜਾਬੀ ਸੱਭਿਆਚਾਰ ਵਿੱਚ ਪੈਦਾ ਹੋਈ ਸੰਸਾਰ ਦੀ ਸਭ ਤੋਂ ਪਹਿਲੀ ਕਲਾ ਕਵੀਸ਼ਰੀ, ਜਿਸ ਦੇ ਨੌ ਰਸਾਂ ਵਿੱਚੋਂ ਅੱਜ ਹਾਸ ਰਸ ਵਿਸ਼ੇ ਤੇ ਵਿਚਾਰ ਕਰਨ ਦਾ ਮਨ ਬਣਾਇਆ ਹੈ। ਇਸ ਲਈ ਸਭ ਤੋਂ ਪਹਿਲਾਂ ਸਤਿਕਾਰਯੋਗ ਮਹਾਕਵੀ ਮਾਲਵੇ ਦੀ ਰੂਹ ਬਾਬੂ ਰਜਬ ਅਲੀ ਖਾਨ ਜੀ ਸਾਹੋਕੇ ਵਾਲਿਆਂ ਦੀ ਸ਼ਾਨਦਾਰ ਰਚਨਾ ਅਕਲ ਦਾ ਬਾਗ, ਜਿਸ ਵਿੱਚ ਪੰਜਾਬੀ ਸੱਭਿਆਚਾਰ ਦਾ ਚਿਹਰਾ ਮੋਹਰਾ, ਰਹਿਣ ਸਹਿਣ, ਸੂਰਤ ਤੇ ਸੀਰਤ, ਡੀਲ ਡੌਲ, ਆਨ ਸ਼ਾਨ, ਅਣਖ ਤੇ ਇੱਜ਼ਤ ਨੂੰ ਬੜੇ ਸੋਹਣੇ ਢੰਗ ਨਾਲ ਚਿਤਰਿਆ। ਪਿਆਰ ਸਤਿਕਾਰ ਨਾਲ ਸੁਣੀਏ, ਇਉਂ ਬੇਨਤੀ ਕੀਤੀ ਜਾ ਰਹੀ।
ਹਾਂਜੀ, 10 ਹੱਥ ਬੰਨ੍ਹ ਕੇ ਤੇ ਆਉਂਦੇ ਪਰਮਾਤਮਾ ਨੂੰ,
ਰੰਗਲੇ ਦਿਮਾਗ 'ਚ ਜਗਾ ਦੇ ਨਵੀਂ ਬੈਟਰੀ।
ਵੇਦ ਤੇ ਗ੍ਰੰਥ ਲਿਆ ਕੇ ਵਾਚ ਲਏ ਅਨੇਕਾਂ, ਮੈਂ ਤਾਂ
ਪੜ੍ਹ ਲਏ ਬਥੇਰਾ ਅਲਜਬਰਾ ਜਮੈਟਰੀ।
ਮੁਸ਼ਕਲ ਨਾਲ ਅੰਗਰੇਜ਼ਾਂ ਦੀ ਜ਼ਬਾਨ ਸਿੱਖੀ ਲੈ
ਪ੍ਰੋਫੈਸਰ ਸਿਖਾ ਦੇ ਐਸਲੇਟਰੀ।
ਬਾਬੂ ਜੀ ਤੇ ਮੇਰਾ ਕਰੋ ਆਪਣਾ ਸਮਝ, ਬੱਚਾ
ਆਜੇ ਨਵੀਂ ਰਚਨੀ ਪੰਜਾਬੀ ਦੀ ਪੋਐਟਰੀ।
ਨਾਮ ਨੂੰ ਸਵੇਰਾ ਚੰਗਾ, ਸੰਤਾਂ ਨੂੰ ਡੇਰਾ ਚੰਗਾ,
ਚੋਰ ਨੂੰ ਹਨੇਰਾ ਚੰਗਾ, ਜਿੱਥੇ ਕਿਤੇ ਲੁੱਕ ਜੇ।
ਜਵਾਈ ਭਾਈ ਸਾਊ ਚੰਗਾ, ਪੁੱਤਰ ਕਮਾਊ ਚੰਗਾ,
ਟੱਬਰ ਸੰਗਾਊ ਚੰਗਾ, ਝਿੜਕੇ ਤੋਂ ਰੁਕ ਜੇ।
ਇੱਕ ਗੋਤ ਖੇੜਾ ਚੰਗਾ, ਖੇਤ ਲਾਉਣਾ ਗੇੜਾ ਚੰਗਾ,
ਜੰਗ ਦਾ ਨਬੇੜਾ ਚੰਗਾ, ਜੇ ਕਲੇਸ਼ ਮੁੱਕ ਜੇ।
ਚੌਦਵੀਂ ਦਾ ਚੰਦ ਚੰਗਾ, ਬਾਬੂ ਜੀ ਦਾ ਛੰਦ ਚੰਗਾ,
ਆਉਂਦਾ ਆਨੰਦ ਚੰਗਾ, ਲਾਉਂਦਾ ਸੋਹਣੀ ਤੁੱਕ ਜੇ।
ਨਹਿਰ ਨੂੰ ਵਰਮ ਚੰਗੀ, ਚਾਸ਼ਕੀ ਗਰਮ ਚੰਗੀ,
ਬੇਟੀ ਨੂੰ ਸ਼ਰਮ ਜੂਤ ਪੈਂਦੇ ਰਹਿਣ ਗੋਲੇ ਨੂੰ।
ਗੁੜ ਚੰਗਾ ਮਹਿਰੇ ਨੂੰ, ਸਿਆਗ ਚੰਗਾ ਪਹਿਰੇ ਨੂੰ,
ਮਸਾਲਾ ਚੰਗਾ ਟਹਿਰੇ ਨੂੰ, ਬਨੌਲੇ ਚੰਗੇ ਖੋਲੇ ਨੂੰ।
ਨਗਰ ਆਬਾਦ ਤੇ ਕਮਾਦ ਵਿੱਚ ਖਾਦ ਚੰਗਾ, ਵਿਆਹ
'ਚ ਆਉਂਦਾ ਸਵਾਦ ਚੰਗਾ, ਗਾਲਾਂ ਦਾ ਵਿਚੋਲੇ ਨੂੰ।
ਬਾਬੂ ਜੀ ਸਲਾਹੀ ਚੰਗਾ ਤੇ ਗੁੱਜਰ ਮਾਹੀ ਚੰਗਾ,
ਅੜਬ ਸਿਪਾਹੀ ਚੰਗਾ, ਅੜਬਾਂ ਦੇ ਟੋਲੇ ਨੂੰ।
ਸੂਰਮੇ ਦੀ ਹਾਨੀ ਹੋ ਜੇ, ਹੋਛਾ ਜੇ ਗਿਆਨੀ ਹੋ ਜੇ,
ਆਗੂ ਜੇ ਜਨਾਨੀ ਹੋ ਜੇ, ਉਹ ਨਾ ਝੁੱਗੀ ਵਸਦੀ।
ਘਰ ਕਮਜ਼ੋਰ ਹੋ ਜੇ, ਪੁੱਤਰ ਲੰਡੋਰ ਹੋ ਜੇ,
ਜੇ ਸਿਆਣੂ ਚੋਰ ਤਾਂ ਪੁਲਿਸ ਰੋਜ਼ ਧੱਸਦੀ।
ਮੌਤ ਜੇ ਵਿਆਹ ਚ ਹੋ ਜੇ, ਮੀਂਹ ਝੜੀ ਜੇ ਗਾਹ ਚ ਹੋ ਜੇ,
ਜੇ ਜਵਾਕ ਰਾਹ ਚ ਹੋ ਜੇ, ਦੁਖੀ ਜਾਨ ਫਸਦੀ।
ਸੱਪ ਜੇ ਅਸੀਲ ਹੋ ਜੇ, ਖਾਰਜ ਅਪੀਲ ਹੋ ਜੇ,
ਬੌਰੀਆ ਵਕੀਲ ਹੋ ਜੇ, ਵੇਖ ਲੋਕੀ ਹੱਸਦੀ।
ਲੱਤੋਂ ਲੰਗਾ ਬੈਲ ਹੋ ਜੇ, ਬੂੜਾ ਜੇ ਬੇਟੈਲ ਹੋ ਜੇ,
ਫੀਮ ਦਾ ਜੇ ਵੈਲ ਹੋ ਜੇ, ਐਦੂ ਦੁੱਖ ਕੋਈ ਨੀ।
ਕੋੜ ਦਾ ਜੇ ਦੁੱਖ ਹੋ ਜੇ, ਵਾਚ ਟੇਡਾ ਰੁੱਖ ਹੋ ਜੇ,
ਗੁਰੂ ਤੋਂ ਬੇਮੁਖ ਹੋ ਜੇ, ਦੋ ਜਹਾਨੀ ਢੋਈ ਨੀ।
ਨੀਤ ਚ ਫਰਕ ਜੇ, ਰਸੈਣ ਦਾ ਠਰਕ ਹੋ ਜੇ,
ਬੇੜੀ ਜੇ ਗਰਕ ਹੋ ਜੇ, ਨਿਕਲੇ ਡਬੋਈ ਨੀ।
ਰਾਜੇ ਤੇ ਚੜਾਈ ਹੋ ਜੇ, ਜੇ ਖਰਾਬ ਜਵਾਈ ਹੋ ਜੇ,
ਖਾੜੇ ਚ ਲੜਾਈ ਹੋ ਜੇ, ਬਾਬੂ ਚੰਗੀ ਹੋਈ ਨੀ।
ਕਾਜੀ ਤੋਂ ਹਰਾਮ ਹੋ ਜੇ, ਬਹੂ ਘਰੋਂ ਲਾਮ ਹੋ ਜੇ,
ਪੈਂਚ ਬਦਨਾਮ ਹੋ ਜੇ, ਉਹਨੂੰ ਪਿੰਡ ਮੰਨੇ ਨਾ।
ਹੱਟ ਵਿੱਚ ਰਾਧ ਹੋ ਜੇ, ਘਰ ਬਰਬਾਦ ਹੋ ਜੇ,
ਖੁਸ਼ਕ ਕਮਾਦ ਹੋ ਜੇ, ਉਹਦੇ ਸਾਧ ਗੰਨੇ ਨਾ।
ਮੱਲੜਾ ਅਯਾਸ਼ ਹੋ ਜੇ, ਜੇ ਗਰਮ ਸ਼ਾਸ਼ ਹੋ ਜੇ,
ਬੰਦਾ ਬਦਮਾਸ਼ ਹੋ ਜੇ, ਉਹ ਤੋਂ ਭਲੀ ਬੰਨੇ ਨਾ।
ਬਿਨਾ ਨੰਬਰ ਨੋਟ ਐਲਕਾਰ ਤੇ ਰਿਪੋਰਟ ਤੇ
ਬਣਾਈ ਵਿੱਚ ਟੋਟ ਹਰ ਇੱਕ ਬਾਬੂ ਬੰਨੇ ਨਾ।
ਸੋਗ ਵਿੱਚ ਹਾਸਾ ਮਾੜਾ, ਸਵਾਲੀ ਗਿਆ ਨਰਾਸਾ ਮਾੜਾ,
ਕੂੜ ਦਾ ਦਲਾਸਾ ਤੇ ਗੰਡਾਸਾ ਮਾੜਾ ਜੰਡੀ ਨੂੰ।
ਹਾਕਮਾਂ ਨੂੰ ਬੋਬਾ ਮਾੜਾ, ਗਾਉਂ ਵਿਚਾਲੇ ਟੋਬਾ ਮਾੜਾ,
ਸਿਆਣੇ ਕਹਿੰਦੇ ਖੋਬਾ ਮਾੜਾ, ਹਾਰ ਨੀ ਪਰੰਡੀ ਨੂੰ।
ਅੜੀਦਾਰ ਘੋੜਾ ਮਾੜਾ, ਯਾਰ ਦਾ ਵਿਛੋੜਾ ਮਾੜਾ,
ਕਾਲਜੇ ਨੂੰ ਫੋੜਾ ਤੇ ਝੰਜੋੜਾ ਬੀਣੀ ਗੰਢੀ ਨੂੰ।
ਹਲਕੇ ਨੂੰ ਆਬ ਬਾਬੂ ਸੌਣ ਚ ਜਲਾਬ ਮਾੜਾ,
ਕਾਜੀ ਨੂੰ ਸ਼ਰਾਬ ਬਰਸਾਤ ਮਾੜੀ ਮੰਡੀ ਨੂੰ।
ਲਾਗੀ ਨੂੰ ਮੜਕ ਮਾੜੀ, ਜੁੱਤੀ ਨੂੰ ਸੜਕ ਮਾੜੀ,
ਅੱਖ ਨੂੰ ਰੜਕ ਤੇ ਬੜਕ ਮਾੜੀ ਬੈਰਾਂ ਨੂੰ।
ਚੱਲੀ ਮਾੜੀ ਦੱਖਣਾ ਤੇ ਸੈਂਖੀਆ ਚੱਖਣਾ ਮਾੜਾ,
ਵੈਲੀ ਘਰ ਰੱਖਣਾ ਬਹਾਉਣਾ ਕਰੇ ਗੈਰਾਂ ਨੂੰ।
ਨਾਰ ਵੇ ਵਿਚਾਰ ਬਾਬੂ ਮਾੜੇ ਦਾ ਆਧਾਰ ਮਾੜਾ,
ਪਾਂਦੇ ਨੂੰ ਸ਼ਿਕਾਰ ਤੇ ਅਚਾਰ ਮਾੜਾ ਸ਼ਹਿਰਾਂ ਨੂੰ।
ਝਾੜੇ ਵਿੱਚ ਰੂਪ ਵਾਲੇ, ਪਾਦ ਵਿੱਚ ਕੂਪ ਵਾਲੇ,
ਦੁਆਬੇ ਅੰਬ ਚੂਪ ਵਾਲੇ ਕੀਮਤਾਂ ਨੇ ਰੈਲੀਆਂ।
ਰਾਵੀ ਵਿੱਚ ਚੋਰ ਵਾਲੇ, ਮਾਝੇ ਮਾਲਾ ਜੋਰ ਵਾਲੇ,
ਬਾਈਏ ਵਿੱਚ ਖੂਰ ਵਾਲੇ, ਅੱਖਾਂ ਰਹਿਣ ਮੈਲੀਆਂ।
ਬਾਰ ਚ ਬਨੋਟੇ ਵਾਲੇ, ਦੰਦੀ ਲੋਕ ਖੋਟੇ ਵਾਲੇ,
ਨੈਚ ਚਲਾਉਂਦੇ ਝੋਟੇ ਵਾਲੇ ਹੈ ਕਰਨ ਪੈਲੀਆਂ।
ਥਾਲੀ ਵਿੱਚ ਟੱਪ ਵਾਲੇ, ਲਈਏ ਰਹਿੰਦੇ ਸੱਪ ਵਾਲੇ,
ਸ਼ਹਿਰ ਲਾਉਂਦੇ ਗੱਪ ਅਸੀਂ ਸੱਚ ਗੱਲਾਂ ਕਹਿ ਲੀਆਂ।
ਬੋਤੇ ਬੀਕਾਨੇਰ ਮੱਝਾਂ ਚੰਗੀਆਂ, ਬਹੌਲਪੁਰ ਸਿੰਧ
ਦੀ ਮਦੀਨ ਲੈ ਲੋ ਬਾਲ ਹਸਾਰ ਚੋਂ।
ਨਾ ਸਿੱਖਾਂ ਦੇ ਪਾਨ ਬਸ ਥਿਆਉਂਦੇ ਨਾ ਬਰੇਲੀ ਜੈਸੇ,
ਮਥੁਰਾ ਦੇ ਪੇੜੇ ਰਿਉੜੀ ਰੋਹਤਕ ਬਾਜ਼ਾਰ ਚੋਂ।
ਕੋਟੇ ਖਾਰ ਮਾਨੀ ਹੈ ਨਾ ਸ਼ਾਰਦਾ ਪਸ਼ੌਰ ਜੈਸਾ,
ਹੈਂਗ ਚੰਗੀ ਲੱਭੇ ਜਾ ਕੇ ਕਾਬਲ ਕੰਧਾਰ ਚੋਂ।
ਸੋਮਨਾਥ ਮੋਤੀ ਹੀਰੇ ਹੈਦਰਾਬਾਦ ਚੰਗੇ,
ਬਾਬੂ ਮੀਲ ਮੀਲ ਤੋਂ ਦਮਕ ਮਾਰੇ ਹਾਰ ਚੋਂ।
ਕੌਲੀਆਂ ਪਧੌੜਨਾ ਕੜਾਹ ਭਾਈ ਰੂਪੇ ਜੈਸਾ,
ਕਾਂਗੇ ਦਾ ਪਲੰਗ ਹੈ ਮਸ਼ਹੂਰ ਜੁੱਤੀ ਡੱਲੇ ਦੀ।
ਕਾੜਮੀ ਤਮਾਕੂ ਮਿੱਠੀ ਗਾਜਰ ਚਹਾਨ ਕਿਆਂ ਦੀ,
ਆਜ ਕਰ ਨਾਲ ਖਾਲਾ ਜੱਤ ਤਾਂ ਹੀ ਪੱਲੇ ਦੀ।
ਸਟੇਸ਼ਨ ਬਠਿੰਡਾ ਤੇ ਸਰਾਣਾ ਨੂਰ ਮਹਿਲ ਜੈਸੀ ਤਾਲ
ਤਾਲ ਤਲਵੰਡੀ ਦਾ ਸੁਹਾਵੇ ਟਾਵ ਮੱਲੇ ਦੀ।
ਮੇਰਠ ਦਾ ਗੁੜ ਬਾਬੂ ਅੰਬ ਨਾ ਅੰਬਾਲੇ ਜੈਸਾ
ਲਹਿਰੀਆ ਪਟਿਆਲੇ ਦਾ ਜਨਾਨੀ ਜੋਗੇ ਰੱਲੇ ਦੀ।
ਗੱਡਾ ਹੰਡਿਆਏ ਸੀਰ ਵਾਲਿਆਂ ਦੀ ਗੰਡਾਸੀ ਚੰਗੀ
ਸਾਰੰਗੀ ਸੰਘੇੜਿਆਂ ਦੀ ਬਣਨ ਕੁੰਡੇ ਰਾਮ ਤੇ।
ਗੰਢਿਆਂ ਦਾ ਗਾੜ ਦੇ ਨਕੋਦਰ ਚਲਮ ਚੰਗੀ
ਬੱਸ ਹੋ ਗਈ ਨਾਸ ਦੀ ਗਿੱਦੜ ਬਹੇ ਗਾਮ ਤੇ।
ਆਦਣੀ ਕਹੀ ਮੂਲਿਆਂ ਵਾਲਿਆਂ ਦੀ ਦਰਾਤੀ ਚੰਗੀ
ਵਿੱਚੋਂ ਉੱਚੀ ਰੱਖਦੇ ਬਣਾ ਕੇ ਖਾਨਾ ਲਾਮ ਤੇ।
ਰਜਬ ਅਲੀ ਜਿਹੜੇ ਗੋਲੇ ਵਾਲੇ ਦੇ ਫਰਾਏ ਬੋਤੇ
ਹਰ ਮੇਲੇ ਜਾ ਕੇ ਲੱਗ ਜਾਮਦੇ ਅਨਾਮ ਤੇ।
ਲੋਟ ਘਮਿਆਰੇ ਨਿਉਲ ਰਾਮੇ ਚ ਬਣਨ ਚੰਗੇ
ਲਾਪਰਾਂ ਦੀ ਮੱਕੀ ਤੇ ਖੜਾਉਣੇ ਚੰਗੇ ਰੋਪੜ ਦੇ।
ਪੌਵੇ ਪੈਣੀ ਸਾਹਿਬ ਜੋੜੀ ਬਣੇ ਨਾ ਕੜਹੂਏ ਜੈਸੀ
ਮੱਟ ਜੰਗੀ ਰਾਣੇ ਦੇ ਬਣਾ ਕੇ ਉਤੋਂ ਚੋਪੜ ਦੇ।
ਕੋਟਲੇ ਦੀ ਮੇਥੀ ਨਾ ਮਤੀਰਾ ਰਸ ਵਾਲੇ ਜੈਸਾ
ਮਿੱਠਾ ਲੱਗੇ ਜਾਣੀ ਚੱਬ ਜਾਂ ਸਣੇ ਖਰੋਪੜ ਦੇ।
ਰਜਬ ਅਲੀ ਸੇਲਾ ਭਾਈ ਕੋਟ ਦਾ ਮਸ਼ਹੂਰ ਬਾਲਾ
ਸਾਰ ਪਾਰ ਲੰਘ ਜੇ ਵਿਚਾਲੇ ਠੋਕਿਆ ਖੋਪੜ ਦੇ।
ਭੰਗ ਰੀਖੀ ਕੇਸ ਚਾਨਾ ਮੇਲੇ ਦੇਹਰਾਦੂਨ ਜੈਸੀ
ਪੂਰੀ ਖੇਮ ਕਰਨ ਚ ਕਸੂਰ ਚੂੜਾ ਦੰਦ ਦਾ।
ਸੰਗਤ ਪਿਪਾਲਾ ਲੰਮੀ ਜੈਸੇ ਦਾ ਰਵਾਜੇ ਹੈ ਨਾ
ਰੱਖਿਆ ਅਲੈਦਾ ਜਾਂ ਤਰੀਕਾ ਉੱਚੀ ਕੰਧ ਦਾ।
ਸਾਫਾ ਜੰਗ ਭਾਈ ਬਖਤੌਰ ਚ ਬਣਨ ਚੰਗੇ
ਸ਼ਾਜਲੀ ਤੇ ਛੱਜ ਚੰਗਾ ਹੁੰਦਾ ਜੋਗਾਨੰਦ ਦਾ।
ਕਿਉਂ ਜਾਣਿਆਂ ਦੇ ਹਾਸ ਰਾਸ ਛੰਦਾਂ ਦਾ ਨਮੂਨਾ ਇੱਕੋ
ਬਾਬੂ ਜੀ ਤੇ ਮਾਘੀ ਸਿਉ ਮਹਾਰਾਜ ਵਾਲੇ ਚੰਦ ਦਾ।
ਦੱਖਣਾਂ ਦਾ ਹੀਰਾ ਚੰਗਾ ਕਾਬਲੀ ਮਮੀਰਾ ਚੰਗਾ
ਥਾਲੀ ਦਾ ਮਤੀਰਾ ਤੇ ਕਮਾਦ ਚੰਗੇ ਪੁਆਧ ਦੇ।
ਬਲ ਦਾ ਨੰਗੌਰੀ ਤੇ ਅੰਬਰਸਰ ਜੌਰੀ ਚੰਗੇ
ਲੌਂਗੀਆਂ ਪਸ਼ੌਰੀ ਚੌਲ ਚੰਗੇ ਫਤਿਹਾਬਾਦ ਦੇ।
ਆਗਰੇ ਦੇ ਰੋਜੇ ਚੰਗੇ ਸ਼ਿਮਲੇ ਨੇ ਓਜੇ ਚੰਗੇ
ਗੰਗਾ ਦੇ ਨਗੋਜੇ ਚੰਗੇ ਵਾਧ ਕੇ ਖਰਾਦ ਦੇ।
ਸਾਦਕੀ ਦੇ ਦਾਣੇ ਚੰਗੇ ਰੋਹਤਕ ਮਖਾਣੇ ਚੰਗੇ
ਸਾਰਸੇ ਪਲਾਣੇ ਚੰਗੇ ਰੱਜ ਬਲੀ ਆਦ ਦੇ।
ਰੋਪੜਾ ਦੇ ਤਾਲੇ ਚੰਗੇ ਪਟਿਆਲੇ ਨਾਲੇ ਚੰਗੇ
ਦਰੀਆਂ ਅੰਬਾਲੇ ਤੇ ਪਿਆਲੇ ਗੁਜਰਾਤ ਦੇ।
ਮੇਰਠਾ ਦਾ ਗੋੜਾ ਗੰਨੇ ਚੰਗੇ ਔੜਾ ਮੋੜਾ ਜੀ
ਜਗਾਧਰੀ ਦੇ ਪੁੜ ਚੰਗੇ ਲੱਗਣ ਪਰਾਂਤ ਦੇ।
ਦਿੱਲੀ ਦੇ ਹਕੀਮ ਕਲਕੱਤੇ ਦੇ ਮਨੀਮ ਚੰਗੇ
ਬੀਕਾਨੇਰੀ ਫੀਮ ਕਰ ਵਿਸਕੀ ਨੂੰ ਮਾਤ ਦੇ।
ਪੈਰਸਾ ਮਹੱਲ ਤੇ ਲਾਹੌਰ ਦੇ ਅਮਲ ਚੰਗੇ
ਰੱਜ ਵਾਲੀ ਫਲ ਕਸ਼ਮੀਰ ਭਾਂਤ ਭਾਂਤ ਦੇ।
ਲੁਧਿਆਣੇ ਜੀਨ ਤੇ ਦੁਆਬੇ ਦੀ ਜ਼ਮੀਨ ਚੰਗੀ
ਸਿੰਧ ਦੀ ਮਦੀਨ ਨਰ ਹਾਲ ਚਾਲ ਤੁਰਦੀ।
ਹਾਕਮ ਅੰਗਰੇਜ਼ ਤਬਰੇਜ਼ ਦੇ ਦਸ਼ਾਲੇ ਚੰਗੇ
ਦਿੰਦੇ ਦੂਰ ਭੇਜ ਮੇਜ ਕਰਤਾਰਪੁਰ ਦੀ।
ਕੋਟੇ ਦੇ ਬਦਾਮ ਤੇ ਕਸੂਰ ਚ ਲਗਾਮ ਚੰਗੇ
ਕਾਨਪੁਰੀ ਆਮ ਬਿਲਟੀ ਨਾਲ ਤੁਰਦੀ।
ਬਾਬੂ ਵਾਰ ਤੱਕ ਤੇ ਵੀ ਚੀਨ ਦੇਸ਼ ਦੀ ਰਕੇਬੀ ਤੇ
ਤੇ ਬਠਿੰਡੇ ਦੀ ਜਲੇਬੀ ਜਾਵੇ ਸ਼ਹਿਦ ਵਾਂਗੂ ਖੁਰਦੀ।
ਜਿਉਣ ਵਾਲੇ ਲੈਕ ਗਿੱਲਾਂ ਦੇ ਮੈਲਾਨਾ ਸਾਰਾ
ਹੱਥ ਜੋਗਾਨੰਦ ਮੇ ਖਰਚ ਵੱਲੋਂ ਕੁੱਟੀ ਦੇ।
ਖੜੇ ਦੇ ਵਿੱਚ ਬਾਲੀ ਪਰਖ ਕਵੀਸ਼ਰੀ ਦੀ ਤੇ
ਗੋਬਿੰਦਪੁਰੇ ਰਹਿ ਆਨੰਦ ਵਾਲੇ ਲੁੱਟੀ ਦੇ।
ਨਈਆਂ ਵਾਲਿਆਂ ਦੇ ਲੋਕ ਦਾਨਿਆਂ ਚ ਤਰਨ ਪੈਰ
ਕਰਦੇ ਭਜਨ ਦਿਨ ਰਾਤ ਚੱਲ ਬੁੱਟੀ ਦੇ।
ਰਾਜਾ ਵਾਲੀ ਵੱਡੇ ਗੁਣ ਆਣੇ ਦੇ ਸ਼ਰੀਫ ਵਾਲੇ
ਛੋਟੇ ਗੁੰਨੇ ਆਣੇ ਦੇ ਹਮੇਸ਼ਾ ਠਾਣੇ ਕੁੱਟੀ ਦੇ।
ਤੰਗ ਵਾਲੀ ਨਾਂਗੇ ਫੂਸ ਮੰਡੀ ਦੇ ਕਮਾਊ ਵਾਲੇ ਗਹਿਰੀ
ਲੋਕ ਜਹਿਰੀ ਤੇ ਕਲੌਟੇ ਜ਼ਿਆਦਾ ਜੱਸੀ ਦੇ।
ਕੱਚੀ ਪੁੱਛੋ ਭਾਈ ਕੀ ਸ਼ਹਿਰਿਆਂ ਦਾ ਜ਼ੋਰ ਬਾਲਾ
ਭਾਗੂ ਦੇ ਸਰੋਤੇ ਰੁੱਖੇ ਜੇ ਲੋਕ ਦੱਸੀ ਦੇ।
ਬੀਬੀ ਵਾਲੇ ਬਾਲਾ ਦੁੱਧ ਵੇਚਦੇ ਬਾਜ਼ਾਰ ਚ ਸ਼ਮੀਰ
ਘਰ ਬੈਲਾਂ ਦਾ ਪਿਆਕ ਮੈਨੇ ਲੱਸੀ ਦੇ।
ਰੱਜ ਵਾਲੀ ਸੱਤ ਲੈਣਾ ਪੈਂਦੀਆਂ ਬਠਿੰਡੇ ਵਿੱਚ
ਰੌਣਕ ਜੇ ਆਦਾ ਜੋ ਪੰਬੋਰ ਸ਼ਹਿਰ ਸੱਸੀ ਦੇ।
ਨਾਰੂਆਂ ਨੇ ਸਖੀ ਨਾਮੇ ਪਿੰਡ ਦੇ ਨਰਮ ਵਾਲੇ ਵਹਿਮਣ
ਤੇ ਸੀਵੀਆਂ ਸ਼ਕੀਨਣ ਜਨਾਨੀਆਂ।
ਚੁੱਗਿਆਂ ਚ ਵਾਲ ਵਾਲਾ ਚੱਕ ਦੇ ਮੁਗਦਰਾਂ ਨੂੰ
ਬੱਲੂਆਂ ਨੇ ਸੇਠ ਭਾਰੇ ਦੇਸ਼ ਚ ਨਿਸ਼ਾਨੀਆਂ।
ਘੁੱਦੇ ਵਿੱਚ ਗੱਪੀ ਲੋਕ ਝੁੰਬੇ ਦੇ ਚਹੇਡੀ ਵਾਲੇ
ਬਾਹੋ ਹੁੱਕਾ ਪੀਣ ਤੇ ਮੀਂਹ ਦੇ ਲਾਉਂਦੇ ਭਾਨੀਆਂ।
ਪਿਉਣੇ ਲੋਕ ਸੂਰਮੇ ਮਦਦ ਦੇਣ ਡਾਕੂਆਂ ਨੂੰ
ਰੱਜ ਵਾਲੀ ਲੱਕੜਾਂ ਚਰਾਉਣ ਮਲਤਾਨੀਆਂ।
ਸੰਗਤ ਹਸਾਬੀ ਲੋਕ ਜੈ ਸਿੰਘ ਵਡਿਆਈ ਖੋਰੇ
ਯੋਧਪੁਰ ਝਾਗੜੂ ਤੇ ਆਦਾ ਗਾੜੂ ਦਾਲਾਂ ਦੇ।
ਅਤਰ ਸਿੰਘ ਵਾਲੇ ਵਿੱਚ ਕੁੱਤਿਆਂ ਦੇ ਸ਼ਿਕਾਰੀ ਵਾਲੇ
ਬਾਜ ਕਰਨ ਸ਼ੌਂਕ ਤੁੰਬੇ ਬੀਨ ਖੜਤਾਲਾਂ ਦੇ।
ਨੀਤ ਨੰਗ ਬਾਂਡੀ ਲੋਕ ਫੁੱਲੋ ਦੇ ਗਿਆਨੀ ਵਾਲੇ
ਨੰਦ ਗਾੜ ਰੱਜਿਆ ਗੁਰੂ ਕੇ ਮਾਰੇ ਕਾਲਾਂ ਦੇ।
ਧੁੰਨੀ ਕਿਆਂ ਦੇ ਲਾਲੇ ਬੇਸ਼ਕਾਲ ਕੁੱਲ ਦੋਣੀਆਂ ਚੋਂ
ਰੱਜ ਵਾਲੀ ਚੰਗੇ ਖਾਣ ਪੀਣ ਨੂੰ ਮਹਾਲਾਂ ਦੇ।
ਜੰਗੀ ਰਾਣੀ ਸ਼ਹਿਰੀ ਤੇ ਬੰਬੀਹੇ ਦੇ ਕਾਨੂੰਨੀ ਵਾਲੇ
ਰਾਏ ਕਿਆਂ ਦੇ ਲੱਚੜ ਭੁੱਖੜ ਲੋਕ ਮਾਨਾਂ ਦੇ।
ਕਾਲ ਚ ਰਾਣੀ ਪਿੰਡ ਵਿੱਚ ਜੂਏ ਦਾ ਬਣ ਜਬਾਲਾ
ਬੀਦੋ ਵਾਲੀ ਬਾਦਲ ਨਗਰ ਖਾਨਦਾਨਾਂ ਦੇ।
ਚੱਕ ਦਾਨਾ ਆੜਬ ਪੱਧਰ ਲੋਕ ਜੰਡੀਆਂ ਦੇ
ਲੂਲ ਲਾਲ ਬਾਈ ਸੀਨੇ ਗਾਜ ਚੌੜੇ ਜਵਾਨਾਂ ਦੇ।
ਬੋਲੀ ਚੱਲ ਸਿਆਣੇ ਲੋਕ ਆਖਦੇ ਗਿੱਦੜ ਵਾਹੇ
ਰੱਜ ਵਾਲੀ ਪਿਆਰੀ ਮਿੱਠੇ ਬੋਲ ਇਨਸਾਨਾਂ ਦੇ।
ਖਿਓ ਵਾਲੀ ਜੈਣੇ ਸੈਣੇ ਖੇੜੇ ਦੇ ਪਿਆਰ ਖੋਰੇ
ਸਿੱਖ ਵਾਲੇ ਹੁਨਰੀ ਸ਼ਕੈਤੀ ਲੋਕ ਲੰਮੀ ਦੇ।
ਖੁੱਡੀਆਂ ਜਨਾਨੀਆਂ ਧੜੀ ਰੱਖਣ ਮਾਲਕਾਂ ਤੇ
ਚੰਨੂ ਦੇ ਫਸਾਦੀ ਨਾ ਫਸਾਦੋ ਥੰਮੇ ਥੰਮੀ ਦੇ।
ਮਾਰਦੇ ਪਚਾਦੇ ਵਾਦੇ ਜਿਆਦੇ ਹੈ ਪੰਜਾਬੇ ਵਿੱਚ
ਜਿੰਨੇ ਸਾਰੇ ਪੈਂਚ ਸਾਰੇ ਯਾਤਰੀ ਨਕੰਮੀ ਦੇ।
ਰੱਜ ਵਾਲੀ ਆਦਣੀ ਏ ਕਈਆਂ ਦੀ ਮਸ਼ਹੂਰੀ ਵਾਲੀ
ਝੱਲੀ ਦੇ ਨੀ ਨਖਰੇ ਪਟੂਹੀ ਖੇੜੇ ਜੰਮੀ।
ਦੇ।
ਕਿੰਗਰੇ ਦਲੇਰ ਮੱਖੀ ਚੂਸਨੇ ਥਰਾਜ ਵਾਲੇ।
ਜੰਮਦੇ ਫਲਾਤੂ ਕੰਨ ਕੁਤਰਨ ਸਿਆਣੇ ਦੇ।
ਦਾਨੇ ਵਾਲੇ ਮੂੜ ਤੇ ਗਰੀਬ ਲੋਕ ਰਥੜੀਆਂ ਦੇ।
ਮੜਕ ਵਾਲੇ ਬਾਹਲੇ ਵਿੱਚ ਅਵਲ ਖਰਾਣੇ ਦੇ।
ਜੌਨ ਖੇੜੇ ਖਾਂਟ ਦੱਬ ਵਾਲੀ ਦੇ ਚਲਾਕ ਯਾਦ ਤੱਪੇ।
ਖੇੜੇ ਚੋਰ ਅੜੇ ਰਹਿਣ ਵਿੱਚ ਥਾਣੇ ਦੇ।
ਵੇਚ ਕੇ ਜ਼ਮੀਨਾਂ ਕੁੱਲ ਲਾਰੀਆਂ ਚਲਾਉਣ ਲੱਗੇ।
ਰਜਬ ਅਲੀ ਬੜੇ ਬੇਲਿਹਾਜ਼ ਮਾਹੂਆਣੇ ਦੇ।
ਖੇਪਾਂ ਵਾਲੀ ਕੈਰ ਤੜੀ ਬਾਜ ਹੈ ਕੱਲੂ ਦੇ ਲੋਕ।
ਬਾਗੜੀ ਕਟਹਿਰੇ ਭੋਗ ਰਹੇ ਬਾਦਸ਼ਾਹੀ ਨੂੰ।
ਕੈਂਚੀ ਵਾਂਗੂ ਚੱਲਦੀ ਜ਼ਬਾਨ ਭੇਡ ਕੁੱਟਦਿਆਂ ਦੀ ਖੂਹੀ
ਖੇੜੇ ਦਿੰਦੇ ਨਾ ਕਾਨੂੰਨ ਵਿੱਚ ਡਾਹੀ ਨੂੰ।
ਬੰਬਾਂ ਵਾਲੇ ਦਾਤੇ ਤੇ ਅੜਾਂਗਾਂ ਦੇ ਮਖੌਲੀ ਲੋਕ
ਹੱਸਦੇ ਰਹਿਣ ਤੇ ਕਦੇ ਨਾ ਵੇਖੇ ਲੜਦੇ।
ਮਿੱਡੇ ਦੇ ਮਲੰਗ ਨੰਗ ਸਿਆਣਦੇ ਕਿਸੇ ਕੋ ਨਹੀਂ।
ਬੋਧੀ ਵਾਲੇ ਚਤਰ ਗ੍ਰੰਥ ਰੋਜ਼ ਪੜ੍ਹਦੇ।
ਰਜਬ ਅਲੀ ਲੈਂਦੇ ਪੰਨੀ ਵਾਲੇ ਦੇ ਲੜਾਈ ਮੁੱਲ।
ਤੁਰੇ ਜਾਂਦੇ ਰਾਹੀ ਦੇ ਤੜਕ ਡਾਂਗ ਝੜਦੇ।
ਫੀਮੀ ਭੰਗੀ ਪੋਸਤੀ ਗੱਗੜ ਦੇ ਜ਼ਿਆਦਾ ਲੋਕ
ਕਰਦੇ ਕਮਾਈ ਘੱਟ ਘਰੇ ਰਹਿਣ ਤੰਗੀਆਂ।
ਮੀਠੜੀ ਦੇ ਲੋਕ ਯੂੰ ਤਾਂ ਸ਼ਹਿਰੀ ਦੇ ਸ਼ੌਕੀਨ ਵਾਲੇ।
ਪੈਸੇ ਦੇਣ ਵੇਲੇ ਜੇਬਾਂ ਘੁੱਟ ਲਈਆਂ ਢੰਗੀਆਂ।
ਕੋਟਲੀ ਦੇ ਲੋਕ ਜ਼ਿਆਦਾ ਹੀਰ ਦਾ ਸੁਣਨ ਗਾਉਣ।
ਬਾਬੂ ਜੀ ਦਸਹਿਰੇ ਵੇਲੇ ਗੂੰਜਣ ਸਾਰੰਗੀਆਂ।
ਮੋਡੀ ਤੇ ਖੁਬਾਣਾ ਵਿੱਚ ਰੋੜਿਆਂ ਦੀ ਜ਼ਮੀਨ ਵਾਲੀ।
ਆਪ ਰਹਿੰਦੇ ਸ਼ਹਿਰ ਮਖਤਿਆਰ ਪਿੰਡੀ ਛੱਡਿਆ।
ਖੇਮੇ ਖੇੜੇ ਹਾਰਨੀ ਸ਼ਿਕਾਰੀ ਵਾਲੇ ਮਿਰਗਾਂ ਦੇ।
ਕੁੱਤਿਆਂ ਵਾਲੀ ਪਿੰਡ ਬਣੇ ਧੱਕੜਾਂ ਦੇ ਅੱਡੇ ਆ।
ਧਰਮ ਵਾਲੇ ਪਿੰਡ ਵਿੱਚ ਰਕਬਾ ਬਰਾਨੀ ਵਾਲਾ।
ਪਿੰਡ ਦੇ ਨਜ਼ਦੀਕ ਟਿੱਬੇ ਦੀਂਹਦੇ ਵੱਡੇ ਵੱਡੇ ਆ।
ਫੱਤੇ ਕੇਰੇ ਹਾਕੂ ਵਾਲੇ ਉੱਚੀਆਂ ਜ਼ਮੀਨਾਂ ਬਹੁਤ।
ਪਾਣੀ ਘੱਟ ਲੱਗਦਾ ਲਗਾਉਂਦੇ ਲੋਕ ਬੇਰੀਆਂ।
ਲੁਹਾਰਾ ਤੇ ਘੁਮਿਆਰਾ ਪਿੰਡ ਤੀਸਰਾ ਭੁੱਲਰ ਵਾਲਾ।
ਘੋੜੀਆਂ ਦਾ ਸ਼ੌਕ ਲੋਕੀ ਪਾਲਦੇ ਵਛੇਰੀਆਂ।
ਮਿੱਡੂ ਖੇੜੇ ਲੋਕਾਂ ਕੋਲੇ ਖੁੱਲੀਆਂ ਜ਼ਮੀਨਾਂ ਬਹੁਤ।
ਮਹਿਣੇ ਭਾਗੂ ਜਵਾਨ ਬਾਬੂ ਫੈਂਕਦੇ ਪਸੇਰੀਆਂ।
ਠੱਠੀ ਤਰਖਾਣ ਵਾਲੇ ਚੀਦੇ ਸੋਹਣੇ ਜਵਾਨ ਵਾਲੇ।
ਤੇ ਬੰਬੀਹੇ ਗਿਆਨ ਵਾਲੇ ਹੁੰਦੇ ਬਹਿ ਕੇ ਸੱਥਾਂ 'ਚ।
ਮੱਲ ਕੇ ਸ਼ੌਕੀਨ ਵਾਲੇ ਬੁਰਜ ਦਾਰੂ ਪੀਣ ਵਾਲੇ।
ਬਾਲ ਗਾੜੀ ਪੀਣ ਵਾਲੇ ਪੱਤੇ ਪੈਂਦੇ ਨੱਥਾਂ 'ਚ।
ਸੇਠਾਂ ਦੇ ਕਮਾਊ ਵਾਲੇ ਬੁਰਜ ਸੰਗਾਊ ਵਾਲੇ।
ਬਾਂਦਰ ਲੜਾਊ ਵਾਲੇ ਡਾਂਗਾਂ ਰਹਿਣ ਹੱਥਾਂ 'ਚ।
ਮਾੜੀ ਪਿੰਡ ਧੜੇ ਵਾਲੇ ਸੀਵੀਆਂ 'ਚ ਛੜੇ ਵਾਲੇ।
ਸਾਹੋ ਲੋਕ ਪਰੇ ਵਾਲੇ ਬਾਬੂ ਬਹਿੰਦੇ ਰੱਥਾਂ 'ਚ।